ਪਿਛਲੇ ਜ਼ਮਾਨੇ ਤੇ ਹੁਣ ਵਾਲੇ ਟਾਈਮ ਦੇ ਰਲਵੇਂ ਮਿਲਵੇਂ ਕਵਿਤ। ਪਹਿਲਾਂ ਜਿਹੜੇ ਲੋਕ ਮੁੱਲ ਤੀਵੀਆਂ ਲਿਆਏ ਸੀਗੇ, ਕਈ ਪਿੰਡਾਂ ਵਿੱਚ ਸੌਖੀ ਉਹਨਾਂ ਦੀ ਔਲਾਦ ਹੈ। ਉਦੋਂ ਲੋਕ ਪਰਖਦੇ ਖਾਨੇ ਖਰਖਾਨਿਆਂ ਨੂੰ, ਹੁਣ ਕੋਈ ਵੇਖਦਾ ਨਾ ਨਾਨਕੇ ਤੇ ਦਾਦ ਹੈ। ਹੋਵੇ ਪੋਤਾ ਪੋਤੀ ਚਾਹੇ ਸਹਿਸਣ ਕਟੀਟਣੀ ਦਾ, ਪੈਸੇ ਨਾਲ ਵਿਆਹੁੰਦੇ ਫਿਰ ਕਿਹਨੇ ਵੇਖਿਆ ਬਾਦ ਹੈ। ਹੁਣ ਸੰਗ ਰਹਿ ਗਈ ਨਾ ਸ਼ਰਮ ਕੋਈ ਦੁਨੀਆ ਤੇ, ਗਦਰਾਣੇ ਵਾਲਿਆ ਲੋਕ ਹੋ ਗਏ ਆਜ਼ਾਦ ਹੈ। ਸੋਚਦਾ ਹਰੇਕ ਕੰਮ ਚੱਲਣਾ ਨਹੀਂ ਮੇਰੇ ਬਿਨਾਂ, ਇਹ ਤਾਂ ਐਵੇਂ ਬੰਦਿਆ ਤੇਰੇ ਚਿੱਤ 'ਚ ਭਰਮ ਹੈ। ਆਪੇ ਉਹ ਕਰਦਾ ਤੇ ਆਪੇ ਕਰਵਾਉਣ ਵਾਲਾ, ਜਿਸ ਨੇ ਦਵਾਇਆ ਕੁੱਲ ਜੀਵ ਨੂੰ ਜਨਮ ਹੈ। ਬੰਦਾ ਭਲਾ ਕੌਣ ਹੈਗਾ ਕਿਸੇ ਨੂੰ ਖਵਾਉਣ ਵਾਲਾ, ਹਰ ਇੱਕ ਖਾਂਦਾ ਆਪੋ ਆਪਣੇ ਕਰਮ ਹੈ। ਅੱਡੋ ਅੱਡੀ ਨਾਮ ਇਹ ਜਪਾਂਵਦਾ ਹੈ ਸਾਰਿਆਂ ਤੋਂ, ਯੱਸੂ ਅੱਲਾ ਰਾਮ ਜੀ ਤਾਂ ਇੱਕੋ ਹੀ ਧਰਮ ਹੈ। ਮਾੜਿਆਂ ਕੰਮਾਂ ਦੇ ਤਾਂ ਨਤੀਜੇ ਮਾੜੇ ਆਂਵਦੇ ਹੈ। ਮਾੜਾ ਕੰਮ ਕਰਕੇ ਕਹਾਈਏ ਕਤੇ ਮਾੜਾ ਨਾ। ਜਿਹੜੇ ਪਿੰਡ ਵਿੱਚ ਕੋਈ ਹੋਂਵਦੀ ਹੈ ਬੈਂਸਬਾੜੀ, ਉਸ ਪਿੰਡ ਵਿੱਚ ਤਾਂ ਲਗਾਈਏ ਗਾਉਣ ਖਾੜਾ ਨਾ। ਜਿਹੜੇ ਘਰ ਵਿੱਚ ਧੀ ਭੈਣ ਮੁਟਿਆਰ ਹੋਵੇ, ਉਸ ਘਰ ਵਿੱਚ ਬੰਦਾ ਵਾੜੀਏ ਲੰਗਾੜਾ ਨਾ। ਗੱਲ ਦਾ ਜੇ ਪਹਿਲਾਂ ਪਤਾ ਹੋਵੇ ਗਦਰਾਣੇ ਵਾਲਿਆ, ਫੇਰ ਜਾਣ ਬੁੱਝ ਪੈਰੀਂ ਮਾਰੀਏ ਕੁਹਾੜਾ ਨਾ। ਲੱਗ ਗਏ ਮੰਗਣ ਜਿਹੜੇ ਰਹਿੰਦੀ ਨਾ ਸ਼ਰਮ ਸੰਗ, ਬੋਲਦੇ ਬਥੇਰਾ ਲੋਕ ਬੋਲ ਤੇ ਕਬੋਲ ਹੈ। ਕੋਈ ਰਾਮਦੇਵ ਤੇ ਬਹਾਨਾ ਗੁੱਗੇ ਪੀਰ ਦਾ ਹੈ, ਜੀਪਾਂ ਵਿੱਚ ਖਾਲਸਿਆਂ ਦੇ ਬੋਰੀਆਂ ਵੀ ਕੋਲ ਹੈ। ਬਾਣਾ ਪਾ ਕੇ ਗੁਰੂਆਂ ਦਾ ਮਾਰਦੇ ਐ ਠੱਗੀਆਂ ਨੂੰ, ਹੁਣ ਦੱਸੋ ਕਿਹੜਾ ਕੋਈ ਐਡਾ ਅਣਭੋਲ ਹੈ। ਬਾਬੇ ਨਾਨਕ ਦੀ ਗੱਲ ਪੱਕੀ ਗਦਰਾਣੇ ਵਾਲਿਆ, ਜਿਹੜੇ ਹੱਥੀਂ ਗਏ ਪਹਿਲਾਂ 13-13 ਤੋਲ ਹੈ। ਲੱਖਾਂ ਤੇ ਕਰੋੜਾਂ ਬੰਦਿਆਂ ਵਿੱਚ ਤਾਂ ਮਿਲੇ ਨਾ ਬੰਦਾ, ਸਾਰਿਆਂ ਦੀ ਅੱਡੋ ਅੱਡੀ ਵੱਖਰੀ ਪਛਾਣ ਹੈ। ਕਈਆਂ ਦੀ ਤਾਂ ਆਉਂਦੀ ਨਾ ਸਮਝ ਕੋਈ ਬੋਲਦਿਆਂ ਦੀ, ਕਈਆਂ ਦੀ ਤਾਂ ਕੈਂਚੀ ਵਾਂਗੂ ਚੱਲਦੀ ਜ਼ਬਾਨ ਹੈ। ਤੇਰਾ ਨਾ ਕਿਸੇ ਨੂੰ ਭੇਤ ਦੁਨੀਆ ਬਣਾਉਣ ਵਾਲਿਆ, ਜਿਹਨੇ ਐਡਾ ਵੱਡਾ ਰਚਿਆ ਰੰਗਲਾ ਜਹਾਨ ਹੈ। ਕੋਈ ਆਈ ਜਾਵੇ ਕੋਈ ਜਾਂਦਾ ਗਦਰਾਣੇ ਵਾਲਿਆ, ਆਉਂਦੀ ਜਦੋਂ ਮੌਤ ਫਿਰ ਵੇਖਦੀ ਨਾ ਹਾਣ ਹੈ। ਚੰਗੀ ਜੇ ਜਨਾਨੀ ਹੋਵੇ ਜ਼ਿੰਦਗੀ ਸੁਖਾਲੀ ਰਹਿੰਦੀ, ਮਾੜੀ ਤੀਵੀਂ ਆਈ ਤੇ ਬੰਦੇ ਦਾ ਕੋਈ ਜਿਉਣਾ ਨਹੀਂ। ਮਾੜੀ ਜੰਮੀ ਔਲਾਦ ਰਹਿਣ ਦਿੰਦੀ ਨਾ ਵਸੇਬਾ ਕੋਈ, ਸਾਰੀ ਹੀ ਉਮਰ ਖਹਿੜਾ ਕੰਮ ਤੋਂ ਛਡਾਉਣਾ ਨਹੀਂ। ਚੰਗੀ ਜੰਮੀ ਔਲਾਦ ਜਿਹੜੀ ਮੰਜੇ ਤੇ ਬਹਾਂਵਦੀ ਹੈ, ਕਾਸੇ ਦਾ ਫਿਕਰ ਕੋਈ ਰਹਿੰਦਾ ਦੇਣਾ ਲਿਆਉਣਾ ਨਹੀਂ। ਚੰਗਿਆਂ ਕੰਮਾਂ ਨੂੰ ਤਾਂ ਹਰੇਕ ਚੰਗਾ ਆਖਦਾ ਹੈ, ਕੀਤੇ ਮਾੜੇ ਕੰਮ ਕਦੇ ਕਿਸੇ ਨੇ ਸਲਾਹੁਣਾ ਨਹੀਂ।
ਉਹ ਬਚਪਨ ਲੰਘ ਗਿਆ ਗਲੀਆਂ 'ਚ ਖੇਡਦਿਆਂ ਦਾ, ਰੇਤੇ ਵਿੱਚ ਲਿਟ ਲਿਟ ਕੇ ਸੀ ਮੌਜਾਂ ਮਾਣਦੇ। ਵੱਡੇ ਹੋ ਕੇ ਜਾਂਦੇ ਸੀਗੇ ਨਹਾਉਣ ਸੂਏ ਟੋਭਿਆਂ ਤੇ, ਕਈ ਛਾਲਾਂ ਪੁੱਠੀਆਂ ਲਗਾਉਣ ਹੁੰਦੇ ਜਾਣਦੇ। ਕਈ ਗੁੱਲੀ ਡੰਡਾ, ਕਈ ਖੇਡਦੇ ਸੀ ਖੱਦੋ ਖੂੰਡੀ, ਕਈਆਂ ਨੂੰ ਤਾਂ ਸ਼ੌਂਕ ਹੁੰਦੇ ਤੀਰ ਤੇ ਕਮਾਨ ਦੇ। ਆਮਦੀ ਜਵਾਨੀ ਜਦੋਂ ਜ਼ੋਰ ਅਜ਼ਮਾਉਂਦੇ ਸੀ, ਇੱਕ ਦੂਜੇ ਤਾਈਂ ਫੜ ਜ਼ੋਰ ਨਾਲ ਢਾਉਂਦੇ ਸੀ। ਹੁੰਦੇ ਜਿਹੜੇ ਹਾਲੀ ਉਹ ਸਦੇਹਾਂ ਹਲ ਜੋੜਦੇ ਸੀ, ਉਹਨਾਂ ਕੋਲੋਂ ਹੋਰ ਕੋਈ ਕੰਮ ਨਹੀਂ ਕਰਾਉਂਦੇ ਸੀ। ਮੋੜਦੇ ਨਾ ਆਖੀ ਉਦੋਂ ਆਪ ਨਾਲੋਂ ਵੱਡਿਆਂ ਦੀ, ਉਹਨਾਂ ਦੀ ਜੋ ਆਖੀ ਨਹੀਂਓਂ ਗੱਲ ਉਲਟਾਉਂਦੇ ਸੀ। ਘਰ ਵਿੱਚ ਜਿਹੜਾ ਕੋਈ ਕਾਰ ਮੁਖਤਿਆਰ ਹੁੰਦਾ, ਉਹਦੇ ਪੁੱਛੇ ਬਿਨਾਂ ਕੋਈ ਚੀਜ਼ ਨਹੀਂ ਲਿਆਉਂਦੇ ਸੀ। ਆਮਦਾ ਬੁਢੇਪਾ ਜਦੋਂ ਮੰਜੇ ਤੇ ਬਹਾਂਵਦਾ ਹੈ, ਸੁਣਦਾ ਨਹੀਂ ਗੱਲ ਕੋਈ, ਪਿਆ ਰੌਲਾ ਪਾਂਵਦਾ। ਦਿਨ ਰਾਤ ਲੰਘ ਜਾਂਦਾ ਮੰਜੜੇ ਤੇ ਚੂਕਦਿਆਂ ਨੂੰ, ਦੁਖੀ ਬੰਦਿਆਂ ਨੂੰ ਛੇਤੀ ਰੱਬ ਨਹੀਂ ਲਿਜਾਂਵਦਾ। ਪੂਰੀ ਜਦੋਂ ਹੋ ਗਈ, ਲੰਘ ਗਈ ਉਮਰ ਜਦੋਂ ਜ਼ਿੰਦਗੀ ਦੀ, ਜਪਿਆ ਨਹੀਂ ਨਾਮ ਫਿਰ ਪਿੱਛੋਂ ਪਛਤਾਂਵਦਾ। ਲੈਣ ਜਦੋਂ ਆ ਗਏ ਜਮਦੂਤ ਗਦਰਾਣੇ ਵਾਲਿਆ, ਮਾਨਸ ਜਨਮ ਵਾਰ-ਵਾਰ ਨਹੀਂ ਥਿਆਂਵਦਾ। ਆਉਣ ਵੇਲੇ ਪਤਾ ਲੱਗਿਆ ਸੀ ਟਾਵੇਂ ਟਾਵਿਆਂ ਨੂੰ, ਜਾਣ ਵੇਲੇ ਢੋਲ ਤਾਂ ਪਿੰਡਾਂ ਦੇ ਵਿੱਚ ਵੱਜ ਗਏ। ਜਿਹੜੇ ਤੂੰ ਸਰੀਰ ਨੂੰ ਖੁਰਾਕਾਂ ਨਾਲ ਪਾਲਿਆ ਸੀ, ਛੱਡ ਉਸ ਪਿੰਜਰੇ ਨੂੰ ਭੌਰ ਹੁਣ ਭੱਜ ਗਏ। ਜਿਹੜੇ ਬੱਦਲਾਂ ਦੇ ਵਿੱਚ ਹੁੰਦੀ ਬਰਸਾਤ ਹੈ ਨਾ, ਜ਼ੋਰ ਨਾਲ ਆਏ ਉਹ ਕੜਕਾ ਕੇ ਗੱਜ ਗਏ। ਵਾਰੀ ਆਈ ਅੱਡੋ ਅੱਡੀ ਤੁਰ ਜਾਣਾ ਸਾਰਿਆਂ ਨੇ, ਕਈਆਂ ਦੀ ਵਾਰੀ ਕੱਲ੍ਹ ਨੂੰ ਤੇ ਕਈ ਤੁਰ ਅੱਜ ਗਏ।